ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਚਾਰ ਸੌ ਦਸ ਦੇ ਬਾਰੇ। ਦੋਸਤੋ, ਇਸ ਗੀਤ ਨੇ ਬਹੁਤ ਜ਼ਿਆਦਾ ਜੋ ਕਿ ਧੱਕ ਪਾਈ ਹੈ। ਗੱਲ ਕਰ ਲੈਂਦੇ ਹਾਂ ਆਪਾਂ ਇਸ ਗਾਣੇ ਦੀ, ਤਾਂ ਦੋਸਤੋ ਇਸ ਦੀ ਜੋ ਸ਼ੁਰੂਆਤ ਸਲੀ ਮਾਨਟੋ ਤੋਂ ਹੁੰਦੀ ਹੈ ਤੇ ਗਾਣੇ 'ਚ ਮੂਸੇਵਾਲਾ ਵੀ ਨਜ਼ਰ ਆ ਰਿਹਾ ਹੈ। ਕਈ ਜਗ੍ਹਾ ਤੇ ਸਿੱਧੂ ਮੂਸੇਵਾਲੇ ਦੇ ਬਾਡੀ ਡਬਲ ਦਾ ਇਸਤੇਮਾਲ ਕੀਤਾ ਗਿਆ ਹੈ, ਪਰ ਉਹਦੀ ਸ਼ਕਲ ਨਹੀਂ ਦਿਖਾਈ ਗਈ। ਪਰ ਮੂਸੇਵਾਲੇ ਦੀ ਕਮੀ ਪੂਰੀ ਕਰਨ ਲਈ ਉਸ ਦੀ ਪਰਛਾਈ ਨੂੰ ਗਾਣੇ 'ਚ ਇਸਤੇਮਾਲ ਕੀਤਾ ਗਿਆ ਹੈ। ਨਾਲ ਹੀ ਕਈ ਜਗ੍ਹਾ ਤੇ ਮੂਸੇਵਾਲੇ ਦੇ ਪੁਰਾਣੇ ਵੀਡੀਓਜ਼ ਵੀ ਯੂਜ਼ ਕੀਤੇ ਗਏ ਹਨ। ਕੁੱਲ ਮਿਲਾ ਕੇ ਇਹ ਗਾਣਾ ਕਾਫੀ ਵਧੀਆ ਫਿਲਮਾਇਆ ਗਿਆ ਹੈ। ਇਸ ਗਾਣੇ 'ਚ ਤੁਹਾਨੂੰ ਮੂਸੇਵਾਲੇ ਦੀ ਆਵਾਜ਼ ਹੀ ਨਹੀਂ ਬਲਕਿ ਉਸ ਦੀ ਸ਼ਕਲ ਵੀ ਦੇਖਣ ਨੂੰ ਮਿਲਦੀ ਹੈ। ਤੇ ਦੋਸਤੋ, ਇਹ ਜੋ ਗੀਤ ਹੈ YouTube 'ਤੇ ਲਾਈਵ ਸਟ੍ਰੀਮ ਕੀਤਾ ਗਿਆ ਸੀ। ਗਾਣੇ ਨੂੰ ਪੰਜਾਹ ਹਜ਼ਾਰ ਤੋਂ ਜ਼ਿਆਦਾ ਲੋਕਾਂ ਨੇ ਲਾਈਵ ਦੇਖਿਆ ਤੇ ਲੱਖਾਂ ਲੋਕਾਂ ਨੇ ਇਸ ਗੀਤ ਦੇ ਵੀਡੀਓ ਨੂੰ ਲਾਈਕ ਕੀਤਾ ਤੇ ਹਜ਼ਾਰਾਂ ਕਮੈਂਟਸ ਵੀ ਕੀਤੇ। ਇਸ ਤੋਂ ਪਤਾ ਲੱਗਦਾ ਹੈ ਕਿ ਫੈਨਸ ਆਪਣੇ ਚਹੇਤੇ ਸਿੰਗਰ ਦੇ ਗਾਣੇ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਦੱਸ ਦਈਏ ਕਿ ਇਸ ਗਾਣੇ ਨੂੰ ਚਾਰ ਸੌ ਦਸ ਨੂੰ ਜੋ ਚਾਰ ਅਪ੍ਰੈਲ ਯਾਨੀ ਕਿ ਚਾਰ ਦਸ ਨੂੰ ਰਿਲੀਜ਼ ਕੀਤਾ ਗਿਆ, ਇਸ ਤੋਂ ਇੱਕ ਦਿਨ ਪਹਿਲਾਂ ਗਾਣੇ ਦਾ ਟੀਜ਼ਰ ਵੀ ਰਿਲੀਜ਼ ਹੋਇਆ ਸੀ। ਇਸ ਨੂੰ ਚੌਵੀ ਘੰਟੇ 'ਚ ਹੀ ਇੱਕ ਪੁਆਇੰਟ ਸੱਤ ਮਿਲੀਅਨ ਵਿਊਜ਼ ਮਿਲ ਚੁੱਕੇ ਸਨ। ਤਾਂ ਦੋਸਤੋ, ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਹੋ ਫੈਨ ਤਾਂ ਕਮੈਂਟਸ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।